ਗੁਰੂ ਗੋਬਿੰਦ ਸਿੰਘ ਲਈ ਤੇ ਲਫ਼ਜ਼ ਆਉਂਦੇ ਨੇ, ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗਮ ਅਪਾਰ। ਗੁਰੂ ਅਕਾਲ ਸਰੂਪ ਹੈ, ਸਮਰੱਥ ਹੈ, ਆਲ ਪਾਵਰਫੁਲ ਹੈ, ਜੋ ਚਾਹੇ ਕਰ ਸਕਦਾ ਹੈ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਜੋ ਚਾਹੇ ਗੁਰਦੇਵ ਕਰਨੇ ਵਾਲੇ ਨੇ, ਉਹੀ ਕਰਤੇ ਨੇ, ਉਹੀ ਹਰਤੇ ਨੇ। ਔਰ ਇਹ ਬੜੀ ਵੱਡੀ ਕਰਾਮਾਤ ਹੈ ਪਿਛਲਾ ਜਨਮ ਦੱਸ ਦੇਣਾ, ਪਰ ਪਿਛਲਾ ਜਨਮ ਬਿਆਨ ਕਰ ਦੇਣਾ ਆਟੋਬਾਇਓਗ੍ਰਾਫੀ 'ਚ, ਇਹ ਕਰਾਮਾਤ ਗੁਰੂ ਗੋਬਿੰਦ ਸਿੰਘ ਤੋਂ ਲਹਿਦਾ ਕੋਈ ਪੈਗੰਬਰ ਇੰਨੀ ਵਿਸਥਾਰ ਵਿੱਚ ਨਹੀਂ ਕਰ ਸਕਿਆ। ਬਚਿੱਤਰ ਨਾਟਕ ਦਸਮ ਗ੍ਰੰਥ ਦਾ ਇੱਕ ਭਾਗ ਹੈ। ਲਿਖਦੇ ਨੇ, ਅਬ ਮੈਂ ਆਪਣੀ katha ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹਿਮ ਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਦੁਸ਼ਟ ਦਮਨ ਦੇ ਰੂਪ ਵਿੱਚ ਸਪਤ ਸ੍ਰਿੰਗ, ਸੱਤ ਉੱਚੀਆਂ ਚੋਟੀਆਂ ਦੇ ਦਰਮਿਆਨ ਮੈਂ ਬੈਠਾ ਅਕਾਲ ਪੁਰਖ ਦੀ ਆਰਾਧਨਾ ਕਰ ਰਿਹਾ ਹਾਂ। ਇੱਥੇ ਲਫ਼ਜ਼ ਮਹਾਕਾਲ ਤੇ ਕਾਲਕਾ ਵਰਤਿਆ ਹੈ। ਹੁਣ ਜਿਹੜਾ ਮਹਾਕਾਲ ਲਫ਼ਜ਼ ਹੈ, ਕਾਲਕਾ ਵੀ ਕਾਲ ਕਰਨੇ ਵਾਲਾ ਉਹਦੇ ਲਈ ਆਉਂਦਾ ਹੈ। ਕਈ ਮੇਰੇ ਭੁੱਲੜ ਵੀਰ ਮਹਾਕਾਲ ਬਾਬਤ ਇਉਂ ਸਮਝਦੇ ਨੇ ਵੀ ਸ਼ਾਇਦ ਇਹ ਸ਼ਿਵਜੀ ਮਹਾਰਾਜ ਲਈ ਆਇਆ ਹੈ। ਠੀਕ ਹੈ, ਹਿੰਦੂ ਵੀਰ ਵਰਤਦੇ ਹੋਣਗੇ, ਪਰ ਸਿੱਖ ਧਰਮ ਨੇ ਕਦੇ ਸ਼ਿਵਜੀ ਲਈ ਇਹ ਲਫ਼ਜ਼ ਨਹੀਂ ਵਰਤਿਆ। ਸਿੱਖ ਧਰਮ ਕਹਿੰਦਾ ਹੈ ਚਾਹੇ ਵਿਸ਼ਨ ਨੇ, ਬ੍ਰਹਮਾ ਨੇ, ਸ਼ਿਵ ਨੇ, ਇਹਨਾਂ ਦਾ ਵੀ ਇੱਕ ਕਾਲ ਹੈ, ਸਮਾਂ ਹੈ। ਇਹ ਵੀ ਅਕਾਲ ਦੇ ਹੁਕਮ ਚ ਆਉਂਦੇ ਨੇ ਤੇ ਜਾਂਦੇ ਨੇ। ਕਲਗੀਧਰ ਪਾਤਸ਼ਾਹ ਨੇ ਸਾਫ਼ ਲਿਖਿਆ ਸ਼ਿਵ ਬਾਰੇ, ਏਕ ਸ਼ਿਵ ਪਏ, ਏਕ ਗਏ, ਏਕ ਫਿਰ ਪਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਤੋ ਅਵਤਾਰ ਆਉਂਦੇ ਨੇ, ਜਾਂਦੇ ਨੇ। ਹਾਂ, ਅਸੀਂ ਰਿਸਪੈਕਟ ਕਰਦੇ ਹਾਂ, ਸਾਡੇ ਨਾਲੋਂ ਤੇ ਬਹੁਤ ਬੁਲੰਦ ਹਸਤੀਆਂ ਨੇ, ਅਕਾਲ ਪੁਰਖ ਦੇ ਭੇਜੇ ਕਲਾਧਾਰੀ ਲੋਕ ਨੇ ਇਹ, ਪਰ ਇਹ ਮਹਾਕਾਲ ਨਹੀਂ। ਮਹਾਕਾਲ ਉਹ ਹੈ ਜਿਹਨੇ ਕਾਲ ਨੂੰ ਬਣਾਇਆ ਹੈ, ਸਮੇਂ ਨੂੰ ਬਣਾਇਆ ਹੈ, ਅਨੰਤ ਰੂਪ। ਹੁਣ ਅੱਗੇ ਲਫ਼ਜ਼ ਹੈ ਜੀ ਕਾਲਿਕਾ। ਹੁਣ ਹਿੰਦੂ ਵੀਰ ਕਾਲਕਾ ਲਫ਼ਜ਼ ਦੇਵੀ ਲਈ ਵਰਤਦੇ ਨੇ। ਇੱਥੇ ਅਰਥ ਪਰਮਾਤਮਾ ਆਪ ਹੀ ਕਾਲ ਹੈ, ਆਪ ਹੀ ਸ਼ਕਤੀ ਹੈ, ਆਪ ਹੀ ਦੇਵੀ ਹੈ, ਆਪ ਹੀ ਕਾਲ ਕਾ ਕਾਲ ਕਰਨੇ ਵਾਲਾ ਹੈ। ਤੁਸੀਂ ਆਖੋਗੇ ਨਹੀਂ ਜੀ, ਘੁਮਾ ਫਿਰਾ ਕੇ ਅਰਥ ਕਰਦੇ ਹੋ, ਪਿੱਛੇ ਤੇ ਅਰਾਧੀ ਆਇਆ, ਇਸਤਰੀ ਲਿੰਗ ਆਇਆ ਵੀ ਕਾਲ ਕਾ ਅਰਾਧੀ। ਥੋੜੇ ਜਿਹੇ ਗਿਆਨ ਵਿੱਚ ਕਦਮ ਰੱਖਿਆ ਕਰੋ। ਪਾਠ ਕਰਨ ਵਾਲਾ ਪਾਠੀ ਹੁੰਦਾ ਹੈ, ਉਹਨੂੰ ਪਾਠਾ ਨਹੀਂ ਆਂਦੇ, ਤੇ ਪਾਠੀ ਬਹੁਤਾਤ ਵਿੱਚ ਮਰਦ ਹੀ ਨੇ, ਆਪਾਂ ਵੇਖਿਆ ਹੈ। ਗ੍ਰੰਥ ਪੜ੍ਹਨ ਵਾਲਾ ਗ੍ਰੰਥੀ ਹੁੰਦਾ ਹੈ, ਉਹਨੂੰ ਗ੍ਰੰਥਾ ਸਿਉ ਨਹੀਂ ਆਂਦੇ। ਪੂਜਾ ਕਰਨ ਵਾਲਾ ਪੁਜਾਰੀ ਹੁੰਦਾ ਹੈ, ਉਹਨੂੰ ਪੁਜਾਰਾ ਨਹੀਂ ਆਂਦੇ।
ਅਲਫਾਜ਼ਾਂ ਤੋਂ ਇਸਤਰੀ ਲਿੰਗ ਜਾਪੇਗਾ, ਪਰ ਪੁਲਿੰਗ ਲਈ ਵੀ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਆਰਾਧਨਾ ਕਰਨ ਵਾਲਾ ਆਰਾਧੀ ਹੁੰਦਾ ਹੈ। ਤੋ ਮੈਂ ਆਰਾਧਨਾ ਕਰਨ ਵਾਲਾ ਹਾਂ ਅਕਾਲ ਪੁਰਖ ਦੀ, ਮੈਂ ਉਹਦੀ ਆਰਾਧਨਾ ਕੀਤੀ। ਬਾਣੀ ਚੋਂ ਪੰਕਤੀਆਂ ਲੈ ਲੈਨੇ। ਦਸਮ ਬਾਣੀ ਚੋਂ ਦਾ ਸਭੈ ਵੇਦ ਪਾਠੀ ਚਲੇ ਮਦਰ ਦੇਸੰ, ਪਾਠ ਕਰਦਾ ਹੈ ਪਾਠੀ, ਕੋਟ ਪੁਜਾਰੀ ਕਰਤੇ ਪੂਜਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਪੁਜਾਰੀ ਪੂਜਾ ਕਰਦਾ ਹੈ। ਸਾਸ ਸਾਸ ਪਾਰ ਬ੍ਰਹਮ ਅਰਾਧੀ, ਆਪਣੇ ਸਤਿਗੁਰ ਕਹਿ ਬਲ ਜਾਈ। ਆਰਾਧਨਾ ਕਰਨ ਵਾਲੇ ਪ੍ਰਭੂ ਦੀ ਆਰਾਧਨਾ ਕਰੋ ਅਰਾਧੀ ਬਣ ਕੇ। ਹੁਣ ਤੁਸੀਂ ਆਖੋਗੇ ਵੀ ਹਿੰਦੂ ਵੀਰ ਮਹਾਕਾਲ ਸ਼ਿਵ ਜੀ ਨੂੰ ਆਂਦੇ ਨੇ, ਕਾਲਕਾ ਦੇਵੀ ਨੂੰ ਆਂਦੇ ਨੇ। ਉਹ ਕਹਿ ਸਕਦੇ ਨੇ, ਕਿਉਂਕਿ ਸਾਰਿਆਂ ਦੇ ਵਿੱਚ ਜੋਤ ਤੇ ਪਰਮਾਤਮਾ ਦੀ ਸਮਾਈ ਹੈ, ਚਾਹੇ ਤੁਸੀਂ ਹੋ, ਮੈਂ ਹਾਂ, ਚਾਹੇ ਅਵਤਾਰ ਨੇ, ਚਾਹੇ ਦੇਵੀਆਂ ਨੇ, ਚਾਹੇ ਸ਼ਿਵਜੀ ਮਹਾਰਾਜ ਨੇ। ਪਰ ਮਹਾਕਾਲ ਕੇਵਲ ਅਕਾਲ ਪੁਰਖ ਲਈ ਆਉਣਾ ਹੈ ਜੋ ਸਦੀਵੀ ਹੈ। ਹੁਣ ਜਿਵੇਂ ਪਿਤਾ ਹੈ, ਇਹ ਲਫ਼ਜ਼ ਤੁਸੀਂ ਵੀ ਵਰਤਦੇ ਹੋ, ਮੈਂ ਵੀ ਵਰਤਦਾ। ਤੁਹਾਡਾ ਪਿਤਾ ਕੋਈ ਹੋਰ ਹੈ, ਮੇਰਾ ਪਿਤਾ ਹੋਰ ਹੈ, ਅਲਫਾਜ਼ ਉਹੀ ਹੁੰਦੇ ਨੇ। ਤੋ ਇਸ ਪ੍ਰਕਾਰ ਦੇ ਨਾਲ ਕਹਿੰਦੇ ਇਹ ਬਿਧ ਕਰਤ ਤਪੱਸਿਆ ਭਇਓ, ਦਵੈਤੇ ਏਕ ਰੂਪ ਹਵੈ ਗਇਓ। ਮੈਂ ਤੇ ਪ੍ਰਮਾਤਮਾ ਇੱਕੋ ਹੀ ਰੂਪ ਹੋ ਗਏ, ਕਲਗੀਧਰ ਕਹਿੰਦੇ। ਅਕਾਲ ਪੁਰਖ ਨੇ ਮੈਨੂੰ ਸੱਦਿਆ ਮਾਤ ਲੋਕ ਤੋਂ, ਸਰੀਰ ਛੱਡ ਦਿਓ, ਚੋਲਾ ਛੱਡ ਦਿਓ, ਸੱਚਖੰਡ ਹਾਜ਼ਰ ਹੋਵੋ। ਮੈਂ ਹਾਜ਼ਰ ਹੋ ਗਿਆ ਤੇ ਮੈਨੂੰ ਆਖਣ ਲੱਗੇ, ਜਾਓ ਦੁਨੀਆ ਤੇ ਜਾ ਕੇ ਧਰਮ ਚਲਾਓ। ਗੁਰੂ ਨਾਨਕ ਸਾਹਿਬ ਨੇ ਜੋ ਸਿੱਖ ਧਰਮ ਦਾ ਆਗਾਜ਼ ਕੀਤਾ ਹੈ ਉਸ ਨੂੰ ਪ੍ਰਫੁੱਲਤ ਕਰੋ, ਖਾਲਸਾ ਪੰਥ ਸਾਜੋ, ਸੱਚ ਨੂੰ ਬੁਲੰਦ ਕਰੋ, ਕੂੜ ਨੂੰ ਮਿਟਾਓ। ਮਹਾਰਾਜ ਕਹਿੰਦੇ ਮੈਂ ਨਹੀਂ ਜਾਵਾਂਗਾ ਤੁਹਾਨੂੰ ਛੱਡ ਕੇ, ਮਸਾਂ ਤੇ ਸੱਚਖੰਡ ਵਿੱਚ ਤੁਹਾਡੇ ਚਰਨਾਂ 'ਚ ਜਗ੍ਹਾ ਮਿਲੀ ਹੈ, ਤੁਹਾਡੇ ਰੂਪ ਹੋਏ ਹੈ। ਚਿਤਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਹੁਣ ਮਹਾਕਾਲ ਕੌਣ ਹੈ? ਅੱਗੇ ਦੱਸਦਾ ਪ੍ਰਭੂ, ਪ੍ਰਭਤਾ ਦੇ ਸਹਿਤ ਦੁਨੀਆ ਦਾ ਮਾਲਕ। ਵਾਹਿਗੁਰੂ ਜੀ, ਮੇਰਾ ਚਿੱਤ ਨਹੀਂ ਕਰਦਾ ਤੁਹਾਡੇ ਕੋਲੋਂ ਦੂਰ ਜਾਵਾਂ, ਮੈਨੂੰ ਚਰਨਾਂ 'ਚ ਰੱਖੋ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕਹਿ ਇਹ ਲੋਕ ਪਠਾਇਓ। ਮੈਨੂੰ ਪਰਮਾਤਮਾ ਨੇ, ਪਿਤਾ ਨੇ ਸਮਝਾਉਣਾ ਕੀਤਾ ਔਰ ਫਿਰ ਆਖਿਆ ਮਾਤ ਲੋਕ ਤੇ ਤੁਹਾਨੂੰ ਜਾਣਾ ਪੈਣਾ ਜਿੱਥੋਂ ਆਏ ਹੋ। ਮੈਂ ਪੁੱਛਿਆ ਕਿਉਂ ਜਾਵਾਂ? ਅਕਾਲ ਪੁਰਖ ਕਹਿੰਦੇ ਧਰਮ ਦੀ ਸਥਾਪਨਾ ਕਰਨੀ ਹੈ। ਮੈਂ ਪੁੱਛਿਆ ਅੱਗੇ ਬੜੇ ਧਰਮ ਨੇ, ਤੇ ਅਕਾਲ ਪੁਰਖ ਆਖਣ ਲੱਗੇ ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਜਿੰਨੇ ਵੀ ਅਵਤਾਰ ਪੈਗੰਬਰ ਭੇਜੇ ਸਾਰੇ ਆਪ ਹੀ ਰੱਬ ਬਣ ਕੇ ਬਹਿ ਗਏ। ਮੈਂ ਰਚਨਹਾਰ ਜੋ ਸਦੀਵੀ ਹਾਂ, ਮੇਰਾ ਨਾਮ ਇਹ ਜਪਾਉਂਦੇ ਹੀ ਨਹੀਂ, ਤੁਹਾਨੂੰ ਇਸ ਕਰਕੇ ਦੁਨੀਆ ਤੇ ਜਾਣਾ ਪੈਣਾ ਹੈ।
ਕਹਿੰਦੇ ਮੈਂ ਆਖਿਆ, ਅਕਾਲ ਪੁਰਖ ਜੀ, ਇੱਕ ਬਹੁਤ ਪ੍ਰਾਚੀਨ ਰਸਤਾ ਚੱਲ ਰਿਹਾ ਹੋਵੇ ਨਾ, ਉਸ ਰਸਤੇ ਨੂੰ ਬੰਦ ਕਰਕੇ ਨਵਾਂ ਚਲਾਉਣਾ ਹੋਵੇ ਤੇ ਝਗੜਾ ਖੜਾ ਹੁੰਦਾ ਹੈ, ਤਾਕਤ ਬੜੀ ਚਾਹੀਦੀ ਹੈ। ਬੜੇ ਪ੍ਰਾਚੀਨ ਰਸਤੇ ਚੱਲ ਰਹੇ ਨੇ, ਬੜਾ ਪਖੰਡ ਪ੍ਰਫੁੱਲਤ ਹੈ, ਸਭ ਆਪਣੇ ਆਪ ਨੂੰ ਖੁਦਾ ਅਖਵਾ ਰਹੇ ਨੇ। ਲੋਕਾਈ ਨੂੰ ਉਸ ਰਸਤੇ ਤੋਂ ਰੋਕ ਕੇ ਤੁਹਾਡੇ ਨਾਲ ਜੋੜਨਾ ਝਗੜਾ ਖੜਾ ਕਰੇਗਾ, ਤਾਕਤ ਬੜੀ ਚਾਹੀਦੀ ਹੈ। ਅਕਾਲ ਪੁਰਖ ਕਹਿੰਦੇ, ਮੈਂ ਦੁਨੀਆ ਤੇ ਜਿੰਨੇ ਵੀ ਅਵਤਾਰ ਭੇਜਦਾ ਹਾਂ, ਇਨਸਾਨ ਨਾਲੋਂ ਵੱਧ ਕੇ ਹੀ ਕਲਾ ਦਿੰਦਾ ਹਾਂ। ਮੈਂ ਆਪਣਾ ਪਹਿਲਾ ਸਰਗੁਣ ਸਰੂਪ ਗੁਰੂ ਨਾਨਕ ਸਾਹਿਬ ਸਮੁੱਚੀ ਕਲਾ ਦੇ ਕੇ ਭੇਜਿਆ, ਉਸੇ ਤਖਤ ਦੇ ਤੁਸੀਂ ਵਾਰਸ ਬਣਨਾ। ਅਜ਼ਮਤ ਦੀ ਗੱਲ ਕਰਦੇ ਹੋ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੇ ਕਹੋ ਸਾਜਾ। ਪੈਗੰਬਰਾਂ ਅਵਤਾਰਾਂ ਨੂੰ ਤੇ ਕਲਾ ਦੇ ਕੇ ਹੀ ਭੇਜਿਆ, ਤੁਸੀਂ ਮੇਰੇ ਪੁੱਤਰ ਹੋ, ਮੇਰੀ ਸਾਰੀ ਕਲਾ ਤੁਹਾਡੀ। ਪੁੱਤਰ ਪਿਤਾ ਦੀ ਸਾਰੀ ਜਾਇਦਾਦ ਦਾ ਮਾਲਕ ਹੁੰਦਾ ਹੈ। ਜਾਓ ਪੰਥ ਪ੍ਰਗਟ ਕਰ ਦਿਓ, ਸਿੱਖ ਪੰਥ ਨੂੰ ਖਾਲਸਾ ਪੰਥ ਵਿੱਚ ਤਬਦੀਲ ਕਰੋ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਲੋਕਾਈ ਨੂੰ ਕੂੜ ਵੱਲੋਂ, ਗਲਤ ਕਰਮਾਂ ਵੱਲੋਂ ਰੋਕੋ। ਕਬ ਬਾਚ ਦੋਹਰਾ ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਕਹਿੰਦੇ ਮੈਂ ਹੱਥ ਜੋੜ ਕੇ ਆਗਿਆ ਦਾ ਪਾਲਨ ਕੀਤਾ, ਸਿਰ ਝੁਕਾਇਆ ਔਰ ਮੈਂ ਤਿਆਰੀ ਕਰ ਲਈ ਰੂਹੇ ਜ਼ਮੀਨ ਤੇ ਫਿਰ ਆਉਣ ਦੀ। ਕਹਿੰਦੇ ਹੁਣ ਜਿਸ ਘਰ ਵਿੱਚ ਮੈਂ ਪ੍ਰਕਾਸ਼ਵਾਨ ਹੋਣਾ ਹੈ ਨਾ, ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਨਾਨਕ ਦੇ ਤਖਤ ਦੇ ਵਾਰਸ ਬਣਨ ਲਈ ਮਾਤਾ ਗੁਜਰੀ ਜੀ ਦੇ ਘਰ ਅੰਦਰ ਆਗਾਜ਼ ਹੋਣਾ ਮੇਰਾ, ਉਹਨਾਂ ਦੀ ਬਾਤ ਸੁਣਾਉਂਦਾ ਹਾਂ। ਮੋਰ ਪਿੱਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਮੇਰੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਮੇਰੇ ਮਾਤਾ ਜੀ ਗੁਜਰੀ ਜੀ, ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਨਾਲ ਮੇਰਾ ਸੰਬੰਧ ਜੁੜਨਾ ਹੈ, ਇਹ ਭਿੰਨ ਭਿੰਨ ਤੀਰਥਾਂ ਤੇ ਇਸ਼ਨਾਨ ਕਰ ਰਹੇ ਸਨ। ਹੁਣ ਇੱਥੇ ਤਰਕ ਖੜਾ ਹੋ ਜਾਂਦਾ, ਇਹ ਤੇ ਰਚਨਾ ਕਿਸੇ ਹਿੰਦੂ ਵੀਰ ਨੇ ਨਾ ਕੀਤੀ ਹੋਵੇ, ਤੀਰਥ ਇਸ਼ਨਾਨ ਦੀ ਮਹਿਮਾ ਤੇ ਹਿੰਦੂਆਂ 'ਚ ਹੈ, ਤੁਸੀਂ ਭੁਲੇਖਾ ਖਾਂਦੇ ਹੋ। ਗੁਰਦੇਵ ਚਾਹੇ ਕਾਬੇ ਗਏ ਤੇ ਚਾਹੇ ਗਏ ਹਰਿਦੁਆਰ, ਗੁਰੂ ਨਾਨਕ ਸਾਹਿਬ ਵਾਲੀ ਅਕਾਲੀ ਜੋਤ ਦੀ ਬਾਤ ਕਰਦਾ ਹੈ। ਇਹਨਾਂ ਨੂੰ ਪੂਜਾ ਦੀ ਲੋੜ ਨਹੀਂ, ਇਹ ਆਪ ਅਕਾਲ ਸਰੂਪ ਨੇ। ਤੀਰਥਾਂ ਤੇ ਧਾਰਮਿਕ ਸਥਾਨਾਂ ਤੇ ਇਕੱਠ ਬੜਾ ਹੁੰਦਾ ਹੈ। ਇਹ ਲੋਕਾਈ ਨੂੰ ਸਿੱਧੇ ਰਸਤੇ ਪਾਉਣ ਗਏ ਵੀ ਤੁਸੀਂ ਸੰਸਾਰ ਨਾਲ ਜੁੜ ਗਏ, ਦੇਵੀ ਦੇਵਤਿਆਂ ਨਾਲ ਜੁੜ ਗਏ, ਜਿਨੇ ਦੇਵੀ ਦੇਵਤੇ ਪ੍ਰਗਟ ਕੀਤੇ ਨੇ ਉਸ ਵਾਹਿਗੁਰੂ ਦਾ ਚੇਤਾ ਭੁਲਾ ਦਿੱਤਾ ਹੈ। ਤੋ ਕਿਉਂ ਗਏ ਤੀਰਥਾਂ ਤੇ? ਗੁਰੂ ਗ੍ਰੰਥ ਸਾਹਿਬ ਕਹਿੰਦੇ ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ, ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿੱਖਾ। ਕਹਿੰਦੇ ਤੀਰਥਾਂ ਦਾ ਜਿਹੜਾ ਉਦਮ ਗੁਰਾਂ ਕੀਤਾ, ਲੋਕਾਂ ਨੂੰ ਉਧਾਰ ਵੱਲ ਲਿਜਾਣ ਲਈ ਕੀਤਾ ਹੈ, ਉਹਨਾਂ ਨੂੰ ਨਿਜਾਤ ਦਿਵਾਉਣ ਲਈ ਕੀਤਾ ਹੈ। 84 ਲੱਖ ਜੂਨਾਂ ਤੋਂ, ਰੋਗਾਂ ਸੋਗਾਂ ਤੋਂ, ਸੰਸਾਰ ਦੀ ਪੂਜਾ ਪ੍ਰਤਿਸ਼ਠਾ ਛੱਡ ਕੇ ਵਾਹਿਗੁਰੂ ਦੀ ਪੂਜਾ ਵੱਲ ਜੋੜਿਆ। ਜਿਹੜਾ ਗੁਰੂ ਦੇ ਮਾਰਗ ਤੇ ਚੱਲਿਆ ਮੁਕਤ ਹੋ ਗਿਆ। ਤੋ ਮਹਾਰਾਜ ਇਸ ਪ੍ਰਕਾਰ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਤੀਰਥਾਂ ਤੇ ਵਿਚਰ ਰਹੇ ਸਨ। ਜਬ ਹੀ ਜਾਤ ਤ੍ਰਿਬੈਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ। ਤ੍ਰਿਬੈਣੀ ਤੇ ਪਹੁੰਚ ਕੇ ਮਾਤਾ ਪਿਤਾ ਜੀ, ਤ੍ਰਿਬੈਣੀ ਜਿੱਥੇ ਤਿੰਨ ਪ੍ਰਵਾਹਾਂ ਦਾ ਇਕੱਠ ਹੈ, ਗੰਗਾ, ਜਮਨਾ, ਸਰਸਵਤੀ, ਪ੍ਰਯਾਗ ਤੀਰਥ, ਉੱਥੇ ਗਏ ਨੇ। ਬਹੁਤ ਦਾਨ ਪੁੰਨ ਕੀਤਾ ਹੈ। ਇੱਥੇ ਵੀ ਤਰਕ ਉੱਠਦਾ ਹੈ, ਤੀਰਥਾਂ ਤੇ ਦਾਨ ਕਰਨ ਦਾ ਲਾਭ ਹੈ। ਸਨਾਤਨ ਮਤ ਇਹ ਗੱਲ ਮੰਨਦਾ ਹੈ। ਇਹ ਕਿਸੇ ਹਿੰਦੂ ਕਵੀ ਨੇ ਲਿਖਿਆ ਹੋਵੇਗਾ ਆਪਣੇ ਪਿਤਾ ਬਾਰੇ? ਨਹੀਂ। ਗੁਰਬਾਣੀ ਕਹਿੰਦੀ ਹੈ, ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਿਲਾਵਣਿਆ। ਗੁਰੂ ਪਰਮੇਸ਼ਵਰ ਹੈ, ਝੋਲੀਆਂ ਭਰਨ ਵਾਲਾ ਹੈ। ਜਦੋਂ ਪਤਾ ਲੱਗਾ ਲੋਕਾਈ ਨੂੰ ਗੁਰੂ ਤੇਗ ਬਹਾਦਰ ਸਾਹਿਬ ਤ੍ਰਿਵੇਣੀ ਆਏ ਨੇ, ਝੋਲੀਆਂ ਅੱਡ ਅੱਡ ਕੇ ਲੋਕ ਮਨ ਦੀਆਂ ਮੁਰਾਦਾਂ ਹਾਸਲ ਕਰਨ ਲਈ ਪਹੁੰਚੇ। ਗੁਰਾਂ ਨੇ ਬਹੁਤ ਦਾਨ ਪੁੰਨ ਕੀਤਾ। ਸਿੱਖੀ ਦਾ ਤੇ ਸਿਧਾਂਤ ਹੀ ਲੰਗਰ ਵਰਤਾਉਣ ਦਾ ਹੈ। ਖੈਰ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਹੁਣ ਉਹ ਪ੍ਰਯਾਗ ਤੇ ਗਰਭ ਸਥਿਤ ਹੋਏ ਅਸੀਂ, ਤੇ ਉਹਦੇ ਬਾਅਦ ਮਾਤਾ ਗੁਜਰੀ ਜੀ ਨੂੰ ਪਟਨਾ ਸਾਹਿਬ ਛੱਡਿਆ ਗੁਰੂ ਤੇਗ ਬਹਾਦਰ ਸਾਹਿਬ ਨੇ, ਨਾਲ ਮਾਤਾ ਨਾਨਕੀ, ਨਾਲ ਮਾਮਾ ਕਿਰਪਾਲ ਚੰਦ, ਹੋਰ ਪਿਆਰੇ ਸਿੱਖ ਸੇਵਕ, ਆਪ ਫਿਰ ਅਸਾਮ ਵੱਲ ਸੰਗਤਾਂ ਨੂੰ ਤਾਰਨ ਚਲੇ ਗਏ। ਪਟਨਾ ਸ਼ਹਿਰ ਬਿਖੈ ਭਵ ਲਇਓ, ਪਟਨਾ ਸ਼ਹਿਰ ਦੇ ਵਿੱਚ ਫਿਰ ਸਾਡਾ ਆਗਾਜ਼ ਹੋਇਆ। ਪ੍ਰਕਾਸ਼ ਲਫ਼ਜ਼ ਹੈ, ਜਨਮ ਲਫ਼ਜ਼ ਨਹੀਂ ਹੈ। ਜਿਹਦਾ ਜਨਮ ਹੈ ਉਹਦਾ ਮਰਨ ਹੈ। ਗੁਰੂ ਪਰਮੇਸ਼ਰ ਪ੍ਰਗਟ ਹੁੰਦੇ ਨੇ ਤੇ ਲੁਪਤ ਹੁੰਦੇ ਨੇ, ਅਸਤ ਹੁੰਦੇ ਨੇ, ਜੰਮਦੇ ਮਰਦੇ ਨਹੀਂ। ਜੰਮਦਾ ਮਰਦਾ ਸਰੀਰ ਹੈ, ਅਕਾਲੀ ਜੋਤ ਅਮਰ ਹੁੰਦੀ ਹੈ। ਜੰਮਦਾ ਮਰਦਾ ਇਨਸਾਨ ਹੈ, ਸਰੀਰ ਵੀ ਮਿਟ ਜਾਂਦਾ, ਨਾਮ ਵੀ ਮਿਟ ਜਾਂਦਾ ਹੈ। ਹੁਣ ਸੂਰਜ ਹੈ, ਅੱਜ ਚੜ੍ਹਿਆ ਹੈ, ਰਾਤ ਨੂੰ ਛਿਪ ਜਾਵੇਗਾ। ਕੀ ਆਖੋਗੇ ਮਰ ਗਿਆ? ਜੇ ਮਰਿਆ ਹੈ ਤਾਂ ਫਿਰ ਕੱਲ ਨੂੰ ਨਹੀਂ ਚੜ੍ਹਨਾ ਚਾਹੀਦਾ, ਕੱਲ ਫਿਰ ਪ੍ਰਕਾਸ਼ਵਾਨ ਹੁੰਦਾ ਹੈ। ਗੁਰੂ ਹਰਕ੍ਰਿਸ਼ਨ ਮਹਾਰਾਜ ਜੇ ਜਨਮੇ ਤੇ ਮਰੇ, ਫਿਰ ਅੱਜ ਇੱਥੇ ਤੁਸੀਂ ਆਉਂਦੇ ਹੋ, ਝੋਲੀਆਂ ਕੌਣ ਭਰ ਰਿਹਾ ਤੁਹਾਡੀਆਂ? ਉਹ ਅਕਾਲੀ ਜੋਤ ਹੈ, ਜੰਮਦੀ ਮਰਦੀ ਨਹੀਂ ਹੈ। ਯਾਦ ਕਰੋ ਤੇ ਪ੍ਰਫੁੱਲਤ ਹੈ, ਪ੍ਰਕਾਸ਼ਵਾਨ ਹੈ। ਤੋ ਗੁਰਦੇਵ ਕਹਿੰਦੇ ਮੈਂ ਪ੍ਰਕਾਸ਼ਵਾਨ ਹੋਇਆ ਪਟਨੇ ਦੀ ਧਰਤੀ ਤੇ। ਪੋਹ ਸੁਦੀ 7ਵੀਂ 1723 ਵਿਕਰਮੀ ਸੰਮਤ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਾਤਾ ਗੁਜਰੀ ਜੀ ਦੇ ਗ੍ਰਹਿ ਵਿਖੇ ਸਾਡਾ ਕਹਿੰਦੇ ਆਗਾਜ਼ ਹੋਇਆ, ਪ੍ਰਕਾਸ਼ਵਾਨ ਹੋਏ। ਗੁਰੂ ਗ੍ਰੰਥ ਸਾਹਿਬ ਗੁਰੂ ਦੀ ਹਸਤੀ ਬਿਆਨ ਕਰਦੇ ਨੇ, ਗੁਰ ਗੋਪਾਲ ਗੁਰੂ ਗੋਵਿੰਦ ਹੈ, ਗੁਰੂ ਪਰਮੇਸ਼ਵਰ ਹੈ, ਗੁਰੂ ਨਾਰਾਇਣ ਸਰੂਪ ਹੈ। ਜਗ੍ਹਾ ਜਗ੍ਹਾ ਇਹ ਲਫ਼ਜ਼ ਮਿਲਣਗੇ। ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਨਾ, ਗੁਰ ਪਰਮੇਸ਼ਰ ਏਕੋ ਜਾਣ, ਗੁਰ ਗੋਬਿੰਦ ਗੋਪਾਲ ਗੁਰ, ਗੁਰ ਪੂਰਨ ਨਾਰਾਇਣ ਹੈ, ਗੁਰ ਦਇਆਲ ਸਮਰੱਥ ਗੁਰ, ਗੁਰ ਨਾਨਕ ਪਤਿਤ ਉਧਾਰਨ ਹੈ। ਗੁਰੂ ਉਧਾਰ ਕਰਤਾ ਹੈ, ਨਾਰਾਇਣ ਸਰੂਪ ਹੈ, ਅਕਾਲ ਸਰੂਪ ਹੈ, ਭਵ ਸਾਗਰ ਤੇ ਲੋਕਾਈ ਨੂੰ ਤਾਰਨ ਆਇਆ ਹੈ। ਪੁੱਛੋ ਭਾਈ ਨੰਦ ਲਾਲ ਸਾਹਿਬ ਨੂੰ, ਕੌਣ ਆਇਆ ਦੁਨੀਆ ਤੇ? ਫਾਰਸੀ ਚ ਕਹਿੰਦੇ ਨੇ, ਮੁਰਸ਼ਦੇ ਪਾਕੇ ਨੂਰ ਹਕ ਆਮਦ, ਜਾਂ ਸਬਬ ਦਰ ਦਿਲਮ ਸਬਕ ਆਮਦ। ਕਹਿੰਦੇ ਉਹ ਹੱਕ, ਉਹ ਪ੍ਰਮਾਤਮਾ, ਉਹਦੇ ਨੂਰ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪ੍ਰਗਟ ਹੋਏ, ਰੱਬ ਦੀ ਪਵਿੱਤਰ ਰੌਸ਼ਨੀ ਪ੍ਰਗਟ ਹੋਈ, ਰੱਬ ਦਾ ਸਰਗੁਣ ਸਰੂਪ ਪ੍ਰਗਟ ਹੋਇਆ। ਜਿਹੜਾ ਉਹਨਾਂ ਦੀ ਸ਼ਰਨ ਆ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਕਦੇ ਵੀ ਭੈ ਨਹੀਂ ਰਹਿੰਦਾ, ਨਾ ਕਿਸੇ ਨੂੰ ਡਰਾਉਂਦਾ ਹੈ ਤੇ ਨਾ ਕਿਸੇ ਤੋਂ ਡਰਦਾ ਹੈ। ਨਿਰਭਉ ਹਸਤੀ ਉਹਦੀ ਹੋ ਜਾਂਦੀ ਹੈ। ਬਾਣੀ ਚ ਆਉਂਦਾ, ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪ੍ਰਾਪਤ ਗੁਰ ਗੋਪਾਲਾ। ਗੁਰੂ ਅਕਾਲ ਸਰੂਪ ਰਖਵਾਲਾ ਹੈ, ਜਿਹੜਾ ਉਹਦੀ ਸ਼ਰਨ ਆਉਂਦਾ ਉਹਦੀ ਰੱਖਿਆ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜੀਵਨ ਇੱਕ ਸਾਗਰ ਵਾਲਾ ਹੈ, ਕੋਈ ਇਸ ਰੂਹੇ ਜ਼ਮੀਨ ਤੇ ਅੰਤ ਨਹੀਂ ਪਾ ਸਕਦਾ। ਬਹੁਤ ਵੱਡੇ ਕਵੀ ਹੋਏ ਨੇ ਸ਼ਾਹ ਮੁਹੰਮਦ ਲਤੀਫ, ਉੱਘੇ ਸ਼ਾਇਰ। ਉਹਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਲਿਖੇ ਤੇ ਲਿਖਦਿਆਂ ਲਿਖਦਿਆਂ ਮਹਿਸੂਸ ਹੋਇਆ ਵੀ ਇਹਦੀ ਭੂਮਿਕਾ ਵਿੱਚ ਕੀ ਲਿਖਾਂ। ਇੰਨੇ ਰੂਪ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਸਮਝ ਨਹੀਂ ਆਉਂਦੀ ਕਿਹੜੇ ਅਲਫਾਜ਼ਾਂ ਨਾਲ ਉਹਦੀ ਵਡਿਆਈ ਕਰਾਂ। ਫਖਰ ਨਾਲ ਕਲਮ ਚੁੱਕੀ, ਜੀਵਨ ਲਿਖਣ ਲੱਗਾ, ਪਰ ਇਉਂ ਜਾਪਿਆ ਰਹਿਣ ਹੀ ਦਵਾਂ, ਅੰਤ ਨਹੀਂ ਆਵੇਗਾ। ਮੇਰਾ ਮਨ ਹੈ ਮੈਂ ਨਹੀਂ ਲਿਖਣੀ ਜੀਵਨੀ। ਪੁੱਛੋ ਲਤੀਫ ਸਾਹਿਬ ਕਿਉਂ ਨਹੀਂ ਲਿਖਣੀ? ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਇੱਕ ਨਹੀਂ ਅਨੇਕ ਰੂਪ ਨੇ, ਅਸਮਰੱਥ ਹੈ ਮੇਰੀ ਕਲਮ ਉਹਦਾ ਅੰਤ ਪਾ ਸਕੇ। ਕਹਿੰਦੇ ਮੈਂ ਸੋਚਿਆ ਲਿਖਦਾ ਹਾਂ ਗੁਰੂ ਗੋਬਿੰਦ ਸਿੰਘ ਸ਼ਾਇਰ ਹੈ, ਜਮਨਾ ਦੇ ਤੱਟ ਤੇ ਬੈਠੇ ਕਲਮ ਉਠਾ ਕੇ ਬਾਣੀ ਲਿਖ ਰਹੇ ਨੇ, ਕਲਮ ਵਿੱਚੋਂ ਨਗਮੇ ਪ੍ਰਗਟ ਹੋ ਰਹੇ ਨੇ, ਕੋਈ ਸ਼ਾਇਰ ਕੋਈ ਕਵੀ ਪ੍ਰਤੀਕ ਹੋਏ। ਲਿਖਣ ਲੱਗਾ ਸਾਂ ਕਵੀ ਦੀ ਮਹਿਮਾ, ਗੱਲ ਕੁਝ ਹੋਰ ਹੀ ਨਿਕਲ ਆਈ। ਜਿਸ ਹੱਥ ਵਿੱਚ ਕਲਮ ਸੀ ਉਸੇ ਤਲਵਾਰ ਫੜ ਲਈ।
ਤੇ ਤਲਵਾਰ ਪਕੜ ਕੇ ਐਸਾ ਯੁੱਧ ਲੜਦੇ ਨੇ, ਕੋਈ ਸਿਪਾਹ ਸਲਾਰ ਸੂਰਮੇ ਯੋਧੇ ਜਾਪਦੇ ਨੇ, ਜਿਨ੍ਹਾਂ ਦੀ ਤਲਵਾਰ ਦੀ ਧਾਰ ਕਲਮ ਵਾਂਗ ਹੀ ਤਿੱਖੀ ਹੈ। ਕੀ ਲਿਖਾਂ ਇਹਨੂੰ, ਸੂਰਮਾ ਲਿਖਾਂ? ਲਿਖਣ ਲੱਗਾ ਸਾਂ, ਕੀ ਵੇਂਹਦਾ ਹਾਂ, ਸੰਗਤ ਦੇ ਸਾਵੇਂ ਵਾਹਿਦ ਅੱਲਾ ਦਾ ਉਪਦੇਸ਼ ਕਰ ਰਹੇ ਨੇ। ਕੋਈ ਰਹਿਬਰ ਜਾਪੇ, ਰਹਿਨੁਮਾ ਜਾਪਿਆ, ਪੈਗੰਬਰ ਜਾਪਿਆ, ਸਤਿਗੁਰੂ ਜਾਪਿਆ। ਇਹ ਕੋਈ ਗੁਰੂ ਪ੍ਰਤੀਤ ਹੋਇਆ ਮੈਨੂੰ। ਚਲੋ ਸੋਚਿਆ ਲਿਖਦਾ ਹਾਂ, ਇਹ ਪੈਗੰਬਰ ਨੇ, ਰਹਿਬਰ ਨੇ, ਅਵਤਾਰ ਨੇ, ਮੈਸੇਂਜਰ ਆਫ ਗੋਡ ਨੇ। ਤਖਤ ਤੇ ਬੈਠੇ ਗਰੀਬ ਗੁਰਬਾ ਦੀਨ ਚਰਨਾਂ ਵਿੱਚ ਆਉਂਦਾ ਹੈ, ਝੋਲੀਆਂ ਅੱਡਦਾ ਹੈ, ਦੌਲਤਾਂ ਸ਼ੋਹਰਤਾਂ ਹੀਰੇ ਜਵਾਹਰਾਤ ਝੋਲੀਆਂ 'ਚ ਪਾਈ ਜਾਂਦੇ ਨੇ। ਲੋਕਾਈ ਸਿਜਦਾ ਕਰਦੀ ਪਈ ਹੈ, ਬਾਦਸ਼ਾਹੀ ਲਿਬਾਸ ਠਾਠ ਸ਼ਸਤਰ ਸ਼ਾਸਤਰ ਦੇ ਧਾਰਨੀ ਕੋਈ ਬਾਦਸ਼ਾਹ ਪ੍ਰਤੀਤ ਹੋਏ ਨੇ। ਸੋਚਿਆ ਲਿਖਾਂ ਬਾਦਸ਼ਾਹ ਹੈ, ਬਸ ਲਿਖਣ ਲੱਗਾ ਸਾਂ, ਪੰਜਾਂ ਪਿਆਰਿਆਂ ਦੇ ਸਾਹਮਣੇ ਹੱਥ ਜੋੜ ਕੇ ਬੈਠੇ ਨੇ, ਅੰਮ੍ਰਿਤ ਦੀ ਦਾਤ ਮੰਗ ਰਹੇ ਨੇ, ਕੋਈ ਫਕੀਰ ਕੋਈ ਮੁਫਲਿਸ ਪ੍ਰਤੀਤ ਹੋਏ ਨੇ। ਮੈਂ ਹੈਰਾਨ ਰਹਿ ਗਿਆ, ਕਵੀ ਦੀ katha ਲਿਖਾਂ, ਸੂਰਮੇ ਦੀ katha ਲਿਖਾਂ, ਬਾਦਸ਼ਾਹ ਦੀ katha ਲਿਖਾਂ, ਰਹਿਬਰ ਦੀ katha ਲਿਖਾਂ, ਦਾਤੇ ਦੀ katha ਲਿਖਾਂ, ਫਕੀਰ ਦੀ katha ਲਿਖਾਂ। ਕਿਧਰੇ ਮੈਂ ਇੱਕ ਪਹਿਲੂ ਲੈ ਕੇ katha ਲਿਖਣ ਲੱਗਦਾ ਹਾਂ, ਪੂਰੀ ਨਹੀਂ ਹੁੰਦੀ। ਕਵੀ ਜਾਪੇ, ਕਦੇ ਸੂਰਮਾ ਜਾਪੇ, ਕਦੇ ਬਾਦਸ਼ਾਹ ਜਾਪੇ, ਕਦੇ ਦਰਵੇਸ਼ ਜਾਪੇ, ਕਦੇ ਗੁਰੂ ਰਹਿਬਰ ਜਾਪੇ। ਗੁਰੂ ਗੋਬਿੰਦ ਸਿੰਘ ਦੀ ਬਹੁ ਪੱਖੀ ਸ਼ਖਸੀਅਤ ਹੈ, ਕੋਈ ਕਵੀ ਇਸ ਰੂਹੇ ਜ਼ਮੀਨ ਤੇ ਬਿਆਨ ਨਹੀਂ ਕਰ ਸਕਦਾ। ਭਾਈ ਨੰਦ ਲਾਲ ਕਿੱਡਾ ਸੋਹਣਾ ਲਿਖਦੇ ਨੇ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਿਤੇ ਬਾਦਸ਼ਾਹ ਨੇ, ਕਿਤੇ ਦਰਵੇਸ਼ ਨੇ, ਫਕੀਰ ਨੇ। ਕੀ ਲਿਖੋਗੇ ਗੁਰੂ ਗੋਬਿੰਦ ਸਿੰਘ ਬਾਰੇ? ਭਾਈ ਗੁਰਦਾਸ ਦੂਜੇ ਕਹਿੰਦੇ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਿਤੇ ਗੁਰੂ ਹੋ ਕੇ ਅੰਮ੍ਰਿਤ ਬਖਸ਼ਦੇ ਨੇ, ਕਿਤੇ ਚੇਲੇ ਹੋ ਕੇ ਅੰਮ੍ਰਿਤ ਦੀ ਦਾਤ ਮੰਗ ਰਹੇ ਨੇ। ਅਜੀਬ ਜਿਹੀ ਖੇਡ ਹੈ ਸਾਰੀ। ਕਦੇ ਵੇਖਿਆ ਕੋਈ ਪੀਰ ਚੇਲਿਆਂ ਅੱਗੇ ਝੁਕੇ, ਕੋਈ ਸਾਧ ਚੇਲਿਆਂ ਅੱਗੇ ਝੁਕੇ, ਕੋਈ ਰਹਿਨੁਮਾ ਚੇਲਿਆਂ ਅੱਗੇ ਝੁਕੇ? ਮੁਰੀਦ ਸਗੋਂ ਸਾਧਾਂ ਅੱਗੇ, ਗੁਰੂਆਂ ਪੀਰਾਂ ਅੱਗੇ ਝੁਕਦੇ ਨੇ। ਗੁਰੂ ਗੋਬਿੰਦ ਸਿੰਘ ਦੀ ਹਸਤੀ ਬੜੀ ਬੁਲੰਦ ਹੈ, ਉਹਨਾਂ ਵਰਗਾ ਨਾ ਕੋਈ ਹੋਇਆ ਹੈ, ਨਾ ਕੋਈ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ।
ਉਹਨਾਂ ਦੀ ਕਲਮ ਦਾ ਕਰਿਸ਼ਮਾ ਦੁਨੀਆ ਤੇ ਪ੍ਰਗਟ ਹੈ। ਸਤਿਗੁਰ ਹੈ ਗਿਆਨ, ਸਤਿਗੁਰ ਹੈ ਪੂਜਾ, ਸਤਿਗੁਰ ਸੇਵੀ ਅਵਰ ਨਾ ਦੂਜਾ, ਗੁਰ ਸਾਸਤ ਸਿਮਰਤ ਖਟ ਕਰਮਾ, ਗੁਰ ਪਵਿੱਤਰ ਅਸਥਾਨਾ ਹੇ। ਗੁਰੂ ਅਕਾਲ ਸਰੂਪ ਹੈ, ਦੁਨੀਆ ਦੇ ਸਾਰੇ ਇਲਮ ਪੈਦਾ ਕਰਨ ਵਾਲਾ ਹੈ। ਉਹਦੇ ਵਰਗੀ ਕਲਮ ਕੌਣ ਚਲਾ ਸਕਦਾ ਹੈ? ਮੁਹੰਮਦ ਸਾਹਿਬ ਦੀ ਨਾ ਇਹ ਖੂਬੀ ਹੈ। ਇਸਲਾਮ ਨੇ ਉਹਨਾਂ ਨੂੰ 1.25 ਲੱਖ ਪੈਗੰਬਰ ਚੋਂ ਸਭ ਤੋਂ ਵੱਡਾ ਪੈਗੰਬਰ ਇਸ ਲਈ ਮੰਨਿਆ ਹੈ, ਖੁਦਾ ਲਫ਼ਜ਼ ਤੋਂ ਲਹਿਦਾ 100 ਨਾਮ ਖੁਦਾ ਦੇ ਪ੍ਰਗਟ ਕੀਤੇ ਮੁਹੰਮਦ ਸਾਹਿਬ ਨੇ, ਜਿਵੇਂ ਅਜ਼ੀਜ਼, ਅਜ਼ੀਮ, ਅਦਲ, ਅਫਵ, ਇਦਾਂ ਦੇ। ਤੇ 100 ਹੀ ਮਣਕਾ ਹੈ ਇਸਲਾਮ ਜਗਤ ਦੀ ਮਾਲਾ ਦਾ, ਜਿਹਨੂੰ ਬਾਣੀ ਆਂਦੀ ਹੈ ਫੇਰੇ ਤਸਬੀਹ ਕਰੇ ਖੁਦਾਏ, ਤੋ ਉਹ ਇਸੇ 100 ਨਾਮ ਦੀ ਮਾਲਾ ਜਪਦੇ ਨੇ। ਹੁਣ ਆ ਜਾਓ ਜਾਪ ਸਾਹਿਬ ਤੇ, ਕਲਮ ਦਾ ਕਰਿਸ਼ਮਾ ਵੇਖੋ ਕਲਗੀਧਰ ਦਾ। ਲਿਖਣ ਲੱਗੇ ਅਕਾਲ ਪੁਰਖ ਦੇ ਨਾਮ, ਤੇ ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰ ਦਿੱਤੀ ਆਪਣੇ ਨਿਰਗੁਣ ਸਰੂਪ ਨੂੰ, ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਹੇ ਪ੍ਰਭੂ, ਤੇਰੇ ਸਾਰੇ ਨਾਮ ਕੋਈ ਨਹੀਂ ਜਾਣਦਾ, ਜਿੰਨੀ ਕੁ ਮੈਨੂੰ ਸੁਮਤ ਬਖਸ਼ੀ ਹੈ ਮੈਂ ਤੇਰੇ ਆਪਣੇ ਨਿਰਗੁਣ ਸਰੂਪ ਦੇ ਨਾਮ ਲਿਖਣ ਲੱਗਾ, ਤੇ ਕਰਮ ਨਾਮ ਨੇ। ਬਾਣੀ ਸਾਰੀ ਕਰਮ ਨਾਮ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਦਸਮ ਬਾਣੀ। ਕਰਮ ਨਾਮ ਕੀ ਹੁੰਦੇ? ਜੋ ਜੋ ਤੁਹਾਡੇ ਤੇ ਕਰਮ ਕਰਦਾ ਹੈ, ਤੁਸੀਂ ਉਹੀ ਵਾਹਿਗੁਰੂ ਦਾ ਨਾਮ ਪਾਇਆ। ਰਹਿਮ ਕਰਦਾ ਰਹੀਮ ਆਂਦੇ ਹੋ, ਕਰਮ ਕਰਦਾ ਕਰੀਮ ਆਂਦੇ ਹੋ, ਦਇਆ ਕਰਦਾ ਦਿਆਲੂ ਆਂਦੇ ਹੋ, ਸਦਾ ਰਵੇਗਾ ਅਕਾਲ ਆਂਦੇ ਹੋ, ਨਹੀਂ ਦਿਖਦਾ ਅਗੋਚਰ ਆਂਦੇ ਹੋ। ਇਹ ਕਰਮ ਨਾਮ ਹੁੰਦੇ ਨੇ। ਲਿਖਿਆ ਜਾਪ ਸਾਹਿਬ, ਇੱਕ ਨਾਮ ਲਿਖਿਆ, 10 ਨਾਮ ਲਿਖੇ, 100 ਨਾਮ ਲਿਖਿਆ। ਸੋਚਿਆ ਹੁਣ ਕਲਮ ਰੁਕ ਜਾਵੇਗੀ, ਵੇਂਦਿਆਂ ਵੇਂਦਿਆਂ 1000 ਤੋਂ ਉੱਪਰ ਨਾਮ ਲਿਖ ਦਿੱਤਾ। ਗੋਬਿੰਦੇ ਮੁਕੰਦੇ ਉਧਾਰੇ ਉਪਾਰੇ, ਕਰੁਣਾਕਰ ਹੈ, ਵਿਸ਼ਵੰਬਰ ਹੈ, ਸਰਵੇਸ਼ਵਰ ਹੈ, ਜਗਤੇਸ਼ਵਰ ਹੈ, ਬ੍ਰਹਮੰਡਸ ਹੈ, ਖਲਖੰਡਸ ਹੈ, ਪਰ ਤੇ ਪਰ ਹੈ, ਕਰੁਣਾਕਰ ਹੈ, ਅਜੈ ਅਲੈ ਅਭੈ ਅਭੈ ਅਭੂ ਅਜੂ ਅਨਾਸ ਆਕਾਸ਼ ਅਗੰਜ ਅਭੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਭੇਖ। ਪੋਇਟਰੀ ਦੀ ਐਸੀ ਮਿਸਾਲ, ਇੱਕ ਇੱਕ ਬੰਦ ਚ 4-5 ਭਾਸ਼ਾ ਪਰੋ ਦੇਣੀਆਂ, ਗੁਰੂ ਗੋਬਿੰਦ ਸਿੰਘ ਤੋਂ ਬਿਨਾਂ ਦੂਜਾ ਕਵੀ ਇਸ ਰੂਹੇ ਜ਼ਮੀਨ ਤੇ ਪੈਦਾ ਨਹੀਂ ਹੋਇਆ। ਕਮਾਲ ਦੀ ਰਚਨਾ ਹੈ ਜਾਪ ਸਾਹਿਬ। ਜੇ ਸੰਸਕ੍ਰਿਤ ਪੜ੍ਹਨੀ ਹੈ ਤੇ ਪੜ੍ਹੋ, ਭੁਜੰਗ ਪ੍ਰਯਾਤ ਛੰਦ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ। ਸੰਸਕ੍ਰਿਤ ਦਾ ਲਫ਼ਜ਼ ਹੈ ਨਮਸਤਵੰ, ਤੈਨੂੰ ਨਮਸਕਾਰ ਹੈ, ਅਕਾਲੇ ਅਵਿਨਾਸ਼ੀ ਪਰਮਾਤਮਾ। ਅਰਬੀ ਪੜ੍ਹਨੀ ਹੈ ਭਗਵਤੀ ਛੰਦ, ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਜ਼ਾਹਰ ਅਰਬੀ ਚ ਪ੍ਰਗਟ ਨੂੰ ਆਂਦੇ ਨੇ, ਜ਼ਹੂਰ ਅਰਬੀ ਚ ਪ੍ਰਕਾਸ਼ ਨੂੰ ਆਂਦੇ ਨੇ। ਦੇ ਅਰਬੀ ਫਾਰਸੀ ਸੰਸਕ੍ਰਿਤ ਇੱਕੇ ਬੰਦ ਵਿੱਚ ਪੜ੍ਹਨੀ ਹੈ ਕਿ ਰੋਜ਼ੀ ਦੇਹੰਦ ਹੈ ਕਿ ਰਾਜ਼ਕ ਰਹਿੰਦ ਹੈ। ਰੋਜ਼ੀ ਫਾਰਸੀ ਦਾ ਲਫ਼ਜ਼ ਹੈ, ਨਿਤ ਦਾ ਭੋਜਨ। ਦੇਹੰਦ ਫਾਰਸੀ ਦਾ ਲਫ਼ਜ਼ ਹੈ, ਦੇਣ ਵਾਲਾ। ਰਾਜ਼ਕ ਸੰਸਕ੍ਰਿਤ ਦਾ ਲਫ਼ਜ਼ ਹੈ, ਪ੍ਰਕਾਸ਼ਨ ਵਾਲਾ। ਰਹਿੰਦ ਫਾਰਸੀ ਦਾ ਲਫ਼ਜ਼ ਹੈ, ਛੁਟਕਾਰਾ ਦੇਣ ਵਾਲਾ। ਰਾਜ਼ਕ ਅਰਬੀ ਦੇ ਵਿੱਚ ਰਾਜੇ ਨੂੰ ਰਿਜ਼ਕ ਦੇਣ ਵਾਲੇ ਨੂੰ ਆਂਦੇ ਨੇ। ਐਸੀ ਅਗੰਮੀ ਕਲਮ, ਬੇਅੰਤ ਭਾਸ਼ਾਵਾਂ ਜਿਹਦੇ ਚੋਂ ਪ੍ਰਗਟ ਹੋਈਆਂ, ਇੱਥੋਂ ਸਮਝ ਆਉਂਦੀ ਹੈ 42 ਸਾਲਾਂ 'ਚ ਇੰਨੀਆਂ ਭਾਸ਼ਾ ਕੋਈ ਸਿੱਖ ਲਵੇ ਗੱਲ ਵੱਖਰੀ ਹੈ, ਪਰ ਹਰ ਭਾਸ਼ਾ 'ਚ ਕਵਿਤਾ ਉਚਾਰ ਦੇਵੇ ਇਹ ਨਾ ਹੋਇਆ ਨਾ ਹੋਵੇਗਾ। ਅਸਲ ਦੇ ਵਿੱਚ ਜਿੰਨੇ ਵੀ ਇਲਮ ਖੁਦਾ ਨੇ ਬਣਾਏ, ਭਾਸ਼ਾਵਾਂ ਬਣਾਈਆਂ, ਉਹ ਖੁਦਾ ਆਪ ਗੁਰੂ ਗੋਬਿੰਦ ਸਿੰਘ ਹੋ ਕੇ ਆਇਆ। ਇਸ ਕਰਕੇ ਹਰ ਭਾਸ਼ਾ ਉਹਨੂੰ ਆਉਂਦੀ ਹੈ। ਗੁਰ ਕਰਤਾ ਗੁਰ ਕਰਨਾ ਜੋਗ ਗੁਰ ਪਰਮੇਸ਼ਰ ਹੈ ਭੀ ਹੋਗ। ਗੁਰੂ ਕਰਤਾ ਹੈ, ਕਰਨਹਾਰ ਹੈ, ਪ੍ਰਭੂ ਦਾ ਸਰੂਪ ਹੈ, ਕ੍ਰੀਏਟਰ ਹੈ, ਡੂਅਰ ਹੈ, ਸਭ ਕੁਝ ਕਰ ਸਕਦਾ ਹੈ। ਕਈ ਆਂਦੇ ਜੀ ਸ਼ਿਵ ਪੁਰਾਣ ਰਚਨਾ ਹੈ, ਉਹਦੇ ਚ ਸ਼ਿਵ ਜੀ ਦੇ 1000 ਨਾਮ ਨੇ, ਅਖੇ ਉਹਦਾ ਉਲੱਥਾ ਕੀਤਾ ਕਲਗੀਧਰ ਨੇ, ਉਹਦੇ ਚ ਨਮੋ ਕਾਲ ਕਾਲੇ ਆਉਂਦਾ ਤੇ ਜਾਪ ਸਾਹਿਬ ਵਿੱਚ ਵੀ ਕਾਲ ਕਾਲੇ ਲਫ਼ਜ਼ ਆ ਰਿਹਾ ਹੈ। ਜੇ ਇਹ ਗੱਲ ਹੈ ਫਿਰ ਤੇ ਦਸਮ ਗ੍ਰੰਥ ਵਿੱਚ ਓੰਕਾਰ, ਸ਼ਿਵ, ਦੁਰਗਾ, ਸ਼ੰਭੂ, ਬ੍ਰਹਮਾ, ਜਗਦੀਸ਼, ਸਚਿਦਾਨੰਦ, ਅੰਤਰਯਾਮ, ਇਹ ਸਾਰੇ ਲਫ਼ਜ਼ ਆ ਰਹੇ ਨੇ, ਇਹ ਵੀ ਸ਼ਿਵ ਪੁਰਾਣ ਵਿੱਚ ਪਏ ਨੇ। ਅਲਫਾਜ਼ ਕਿਸੇ ਗ੍ਰੰਥ ਵਿੱਚ ਤੁਹਾਡੇ ਨਾਲ ਦੇ ਮਿਲ ਜਾਣ, ਇਹਦਾ ਮਤਲਬ ਇਹ ਥੋੜਾ ਹੈ ਉਸ ਗ੍ਰੰਥ ਦਾ ਉਲੱਥਾ ਹੈ। ਸਿਵ ਸਖਤ ਆਪ ਉਪਾਇ ਕੈ ਕਰਤਾ ਆਪੇ ਹੁਕਮ ਵਰਤਾਏ, ਦੁਰਗਾ ਕੋਟ ਜਾਂ ਕੈ ਮਰਦਨ ਕਰੈ, ਰਖਤ ਬੀਜ ਕਾਲ ਨੇਮ ਬਿਦਾਰੇ, ਇਹ ਸਾਰੇ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਆ ਰਹੇ ਨੇ। ਕੀ ਆਖੀਏ ਵੀ ਗੁਰੂ ਗ੍ਰੰਥ ਸਾਹਿਬ ਸ਼ਿਵ ਪੁਰਾਣ ਤੋਂ ਕਾਪੀ ਹੋਇਆ? ਨਹੀਂ। ਅਲਫਾਜ਼ ਆਉਣ ਦਾ ਮਤਲਬ ਇਹ ਨਹੀਂ ਹੁੰਦਾ ਉਹੀ ਵਿਚਾਰਧਾਰਾ ਹੈ। ਦੁਨੀਆ ਵਿੱਚ ਜਾਪ ਸਾਹਿਬ ਵਰਗੀ ਰਚਨਾ ਕਿਤੇ ਨਹੀਂ ਮਿਲੇਗੀ। ਏਡੇ ਮਹਾਨ ਗ੍ਰੰਥ ਨੂੰ ਅਸੀਂ ਦੂਰ ਕਰ ਰਹੇ ਹਾਂ। ਤੇ ਸ਼ੇਖ ਸਾਦੀ ਨੇ ਬੜੀ ਵਧੀਆ ਗੱਲ ਆਖੀ, ਕਹਿੰਦਾ ਮਰਦ ਬਾਇਦ ਕੇ ਗੀਰਦ ਅੰਦਰ ਗੋਸ਼, ਗਰ ਨਵਿਸ਼ਤਾਸਤ ਪਨਦ ਬਰਦੀਵਾਰ। ਕਹਿੰਦਾ ਸਿਆਣਾ ਬੰਦਾ ਤੇ ਨਾ ਕੰਧ ਤੇ ਲਿਖਿਆ ਉਪਦੇਸ਼ ਵੀ ਗ੍ਰਹਿਣ ਕਰ ਲੈਂਦਾ, ਤੇ ਮੂਰਖ ਬੰਦਾ ਬੜੇ ਅਗੰਮੀ ਗ੍ਰੰਥਾਂ ਨੂੰ ਵੀ ਕੱਚ ਸਮਝ ਕੇ ਸੁੱਟ ਬੈਂਦਾ, ਜੋ ਹੀਰੇ ਨੇ ਤੇ ਸਾਂਭ ਕੇ ਰੱਖਣ ਵਾਲੇ ਨੇ। ਤੋ ਦਸਮ ਬਾਣੀ ਹੀਰਿਆਂ ਨਾਲ ਜੜਤ ਹੈ। ਯਾਦ ਰੱਖਿਓ, ਦਸਮ ਬਾਣੀ ਤੋਂ ਬਿਨਾਂ ਦਸਾਂ ਪਾਤਸ਼ਾਹੀਆਂ ਦੇ ਨਾਮ ਨਹੀਂ ਮਿਲਨੇ। ਗੁਰੂ ਹਰਗੋਬਿੰਦ ਸਾਹਿਬ ਤੱਕ, ਗੁਰੂ ਨਾਨਕ ਤੋਂ ਲੈ ਕੇ ਛੇਆਂ ਪਾਤਸ਼ਾਹੀਆਂ ਦੇ ਨਾਮ ਹੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਦਸਮ ਬਾਣੀ ਤੋਂ ਬਿਨਾਂ ਅਰਦਾਸ ਅਧੂਰੀ ਹੈ, ਖਾਲਸੇ ਦੀ ਫਤਿਹ ਹੈ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਨਹੀਂ ਮਿਲੇਗੀ। ਅੰਮ੍ਰਿਤ ਦੀਆਂ ਤਿੰਨ ਬਾਣੀਆਂ, ਜਪਜੀ ਸਾਹਿਬ, ਆਨੰਦ ਸਾਹਿਬ ਤੋਂ ਲਹਿਦਾ, ਜਾਪ ਸਾਹਿਬ, ਸਵਈਏ ਚੌਪਈ ਨਹੀਂ ਮਿਲਣੀ। ਗੁਰੂ ਗੋਬਿੰਦ ਸਿੰਘ ਦੇ ਬਚਨਾਂ ਤੋਂ ਬਿਨਾਂ ਗੁਰੂ ਗ੍ਰੰਥ ਸਾਹਿਬ ਵੀ ਗੁਰੂ ਨਹੀਂ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗੋਬਿੰਦ ਸਿੰਘ ਦਾ ਹੀ ਕਥਨ ਹੈ। ਤੋ ਕੀ ਸਮਝਣਾ? ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਦਸਾਂ ਪਾਤਸ਼ਾਹੀਆਂ ਦੇ ਬੋਲ ਹੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਦਸਾਂ ਪਾਤਸ਼ਾਹੀਆਂ ਦੀ ਸਮਝ ਲਿਓ। ਕਿਉਂ? ਕਿਉਂਕਿ ਦਸਾਂ 'ਚ ਜੋਤ ਤੇ ਇੱਕੋ ਹੀ ਹੈ, ਗੁਰੂ ਨਾਨਕ ਵਾਲੀ ਅਕਾਲੀ। ਇਸੇ ਤਰ੍ਹਾਂ ਹੀ ਦਸਮ ਬਾਣੀ ਵੀ ਮਹਾਰਾਜ ਦੀ ਅਗੰਮੀ ਬਾਣੀ ਹੈ। ਖੈਰ, 1756 ਬਿਕਰਮੀ ਸੰਮਤ 1 ਵਿਸਾਖ 1699 ਦੀ ਵਿਸਾਖੀ ਤੇ ਪੰਜਾਂ ਬਾਣੀਆਂ ਦੇ ਨਾਲ ਅੰਮ੍ਰਿਤ ਤਿਆਰ ਕੀਤਾ। ਭਾਈ ਜੈਤਾ ਜੀ ਹਾਮੀ ਭਰਦੇ ਨੇ, ਜਪਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ, ਜਪਜਾਪ ਸਵਈਏ ਚੌਪੀ ਆਨੰਦ। ਪੰਜ ਬਾਣੀਆਂ ਅੰਮ੍ਰਿਤ ਸੰਚਾਰ ਵਿੱਚ ਪੜ੍ਹੀਆਂ ਗਈਆਂ। ਗੁਲਾਮ ਲੋਕਾਂ ਨੇ ਜਦੋਂ ਅੰਮ੍ਰਿਤ ਛਕਿਆ, ਐ ਚਿੜੀਆਂ ਖਾਨਦਾਨੀ ਬਾਜ ਜੋ ਖਾਨਦਾਨੀ ਤਲਵਾਰੀਏ ਮੁਗਲ ਨੇ, ਉਹਨਾਂ ਨੂੰ ਟੁੱਟ ਕੇ ਪੈ ਗਏ। ਇਹ ਫਕੀਰ ਕੋਮਲ ਚਿਤ ਹਿਰਦੇ, ਐਸੀ ਅਜ਼ਮਤ ਗੁਰੂ ਨੇ ਬਖਸ਼ੀ, ਸਤਿਗੁਰ ਮੇਰਾ ਤਾਣ ਨਿਤਾਣ। ਮੁਗਲਿਆ ਸਲਤਨਤ ਦਾ 700 ਸਾਲ ਪੁਰਾਣਾ ਰਾਜ ਜੋ ਮਹਿਮੂਦ ਗਜ਼ਨਵੀ ਤੋਂ 1001 ਈਸਵੀ ਤੋਂ ਸ਼ੁਰੂ ਹੋਇਆ, ਉਹ ਫਿਰ ਇਹਨਾਂ ਅੰਮ੍ਰਿਤਧਾਰੀ ਖਾਲਸਿਆਂ ਨੇ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੇਲ ਸਿੰਘ ਹੋਣਾਂ ਦਿੱਲੀ ਨੂੰ ਜਿੱਤਿਆ, ਹੈਦਰੀ ਝੰਡਾ ਲਾਹ ਕੇ ਸੁੱਟਿਆ, ਖਾਲਸਾਈ ਨਿਸ਼ਾਨ ਝੁਲਾਇਆ। ਇਹ ਅੰਮ੍ਰਿਤ ਦੀ ਬਰਕਤ ਸੀ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਇ, ਜਿਨ੍ਹਾਂ ਪ੍ਰਾਪਤ ਤਿਨ ਪੀਆ, ਹਉਮੈ ਵਿੱਚੋਂ ਖੋਏ। ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੱਖੀ ਪ੍ਰਫੁੱਲਤ ਰਵੇ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ, ਭੁੱਲ ਚੁੱਕ ਦੀ ਖਿਮਾ। ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਆਪ ਸੰਗਤ ਨੂੰ ਪ੍ਰੇਮ ਦੇ ਨਾਲ ਸੇਵਾ ਲਈ ਪ੍ਰੇਰਦੇ ਨੇ ਔਰ ਇੱਥੇ ਬੜੀ ਸਹਿਜਤਾ ਨਾਲ ਰੋਜ਼ ਮਹਾਰਾਜ ਦੀ ਬਾਣੀ ਦਾ ਗਾਇਨ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦਾ ਧੰਨਵਾਦ। ਆਪ ਸੰਗਤ।